bangladesh ਦੇ ਵਿੱਚ ਜਿਹੜਾ ਘੱਟ ਗਿਣਤੀ ਹਿੰਦੂ ਭਾਈਚਾਰਾ ਵਾ, ਉਹਨੂੰ ਜਿਹੜਾ ਬੰਗਲਾਦੇਸ਼ੀਆਂ ਵੱਲੋਂ ਜਿਹੜਾ ਬਹੁਤ ਹੀ ਜ਼ਿਆਦਾ ਪ੍ਰਤਾੜਿਤ ਕੀਤਾ ਜਾ ਰਿਹਾ। ਤੇ ਘੱਟ ਗਿਣਤੀ ਹਿੰਦੂ ਹੋਣ ਦੇ ਕਰਕੇ ਹਿੰਦੂਆਂ ਦੇ ਜਿਹੜੇ ਘਰ ਜਲਾਏ ਜਾ ਰਹੇ ਆ, ਹਿੰਦੂਆਂ ਦੇ ਮੰਦਰ ਜਲਾਏ ਜਾ ਰਹੇ ਆ, ਹਿੰਦੂਆਂ ਦਾ ਕਤਲ ਕੀਤਾ ਜਾ ਰਿਹਾ।
bangladesh ਸਰਕਾਰ bangladesh ਸਰਕਾਰ bangladesh ਸਰਕਾਰ bangladesh ਸਰਕਾਰ
ਮੁਰਦਾਬਾਦ। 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 ਇੱਥੋਂ ਤੱਕ ਕਿ ਘੱਟ ਗਿਣਤੀ ਹਿੰਦੂਆਂ ਦੀਆਂ ਔਰਤਾਂ ਤੇ ਬੱਚੀਆਂ ਦੇ ਨਾਲ ਜ਼ਬਰਦਸਤੀ ਜਿਹੜੇ ਉਹ ਬਲਾਤਕਾਰ ਕੀਤੇ ਜਾ ਰਹੇ ਆ।
bangladesh ਸਰਕਾਰ bangladesh ਸਰਕਾਰ bangladesh ਸਰਕਾਰ bangladesh ਸਰਕਾਰ bangladesh ਸਰਕਾਰ।
ਮੁਰਦਾਬਾਦ। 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 ਜੋ ਹਾਲਾਤ ਅੱਜ bangladesh ਵਿੱਚ ਹਿੰਦੂਆਂ ਦੇ ਆ, ਇਹ ਉਸ ਸਮੇਂ ਜਿਸ ਵੇਲੇ ਬਾਬਰ, ਗਜਨੀ ਜਾਂ ਖਿਲਜੀ ਹਿੰਦੁਸਤਾਨ ਦੇ ਵਿੱਚ ਆਉਂਦਾ ਸੀ ਤਾਂ ਉਸ ਸਮੇਂ ਇਹੋ ਜਿਹੇ ਹਾਲਾਤ ਜਿਹੜੇ ਆ ਭਾਰਤ ਦੇ ਕਦੇ ਹੋਇਆ ਕਰਦੇ ਸੀ। ਆਪਾਂ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ bangladesh ਵਿੱਚ ਘੱਟ ਗਿਣਤੀ ਹਿੰਦੂਆਂ ਉੱਪਰ ਜਿਹੜਾ ਲਗਾਤਾਰ ਅੱਤਿਆਚਾਰ ਹੋ ਰਹੇ ਨੇ, ਉਸ ਨੂੰ ਰੋਕਣ ਦੇ ਵਾਸਤੇ ਹੀ ਅਸੀਂ ਜਿਹੜਾ ਰਾਸ਼ਟਰਪਤੀ ਦੇ ਨਾਮ ਤੇ ਜਿਹੜਾ ਮੰਗ ਪੱਤਰ ਦਿੱਤਾ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ sarwan gill, ਮੈਂ Bhagwan valmiki kranti sena ਦਾ ਪੰਜਾਬ ਪ੍ਰਧਾਨ ਹਾਂ।
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਮੰਗ ਪੱਤਰ ਡੀਸੀ kapurthala ਨੂੰ ਦਿੱਤਾ ਹੈ, ਉਹ ਕੀ ਮਾਮਲਾ ਕੀ ਸੀਗਾ?
ਅੱਜ ਜੋ ਅਸੀਂ ਮਾਣਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਉਹ ਅਸੀਂ ਭਾਰਤ ਦੇ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ ਸਾਡੇ ਵੱਲੋਂ। ਸੋ ਕਿਉਂਕਿ ਆਪਾਂ ਜਾਣਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ bangladesh ਵਿੱਚ ਘੱਟ ਗਿਣਤੀ ਹਿੰਦੂਆਂ ਉੱਪਰ ਜਿਹੜਾ ਲਗਾਤਾਰ ਅੱਤਿਆਚਾਰ ਹੋ ਰਹੇ ਨੇ, ਉਸ ਨੂੰ ਰੋਕਣ ਦੇ ਵਾਸਤੇ ਹੀ ਅਸੀਂ ਜਿਹੜਾ ਰਾਸ਼ਟਰਪਤੀ ਦੇ ਨਾਮ ਤੇ ਜਿਹੜਾ ਮੰਗ ਪੱਤਰ ਦਿੱਤਾ।
ਕੀ ਮਾਮਲਾ ਕੀ ਸੀਗਾ ਜਿਹੜੇ ਨੂੰ ਲੈ ਕੇ ਜਿਹੜੇ ਉੱਥੇ ਅੱਤਿਆਚਾਰ ਹੋ ਰਹੇ ਨੇ?
ਦੇਖੋ, bangladesh ਦੇ ਵਿੱਚ ਜਿਹੜਾ ਘੱਟ ਗਿਣਤੀ ਹਿੰਦੂ ਭਾਈਚਾਰਾ ਵਾ, ਉਹਨੂੰ ਜਿਹੜਾ ਬੰਗਲਾਦੇਸ਼ੀਆਂ ਵੱਲੋਂ ਜਿਹੜਾ ਬਹੁਤ ਹੀ ਜ਼ਿਆਦਾ ਪ੍ਰਤਾੜਿਤ ਕੀਤਾ ਜਾ ਰਿਹਾ। ਔਰ ਆਪਾਂ ਜਿਵੇਂ ਕਿ ਜਾਣਦੇ ਹਾਂ ਕਿ ਉੱਥੇ ਘੱਟ ਗਿਣਤੀ ਹਿੰਦੂ ਹੋਣ ਦੇ ਕਰਕੇ ਹਿੰਦੂਆਂ ਦੇ ਜਿਹੜੇ ਘਰ ਜਲਾਏ ਜਾ ਰਹੇ ਆ, ਹਿੰਦੂਆਂ ਦੇ ਮੰਦਰ ਜਲਾਏ ਜਾ ਰਹੇ ਆ, ਹਿੰਦੂਆਂ ਦਾ ਕਤਲ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਘੱਟ ਗਿਣਤੀ ਹਿੰਦੂਆਂ ਦੀਆਂ ਔਰਤਾਂ ਤੇ ਬੱਚੀਆਂ ਦੇ ਨਾਲ ਜ਼ਬਰਦਸਤੀ ਜਿਹੜੇ ਉਹ ਬਲਾਤਕਾਰ ਕੀਤੇ ਜਾ ਰਹੇ ਆ।
ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਹਾਲਾਤ ਅੱਜ bangladesh ਵਿੱਚ ਹਿੰਦੂਆਂ ਦੇ ਆ, ਇਹ ਉਸ ਸਮੇਂ ਜਿਸ ਵੇਲੇ ਬਾਬਰ, ਗਜਨੀ ਜਾਂ ਖਿਲਜੀ ਹਿੰਦੁਸਤਾਨ ਦੇ ਵਿੱਚ ਆਉਂਦਾ ਸੀ ਤਾਂ ਉਸ ਸਮੇਂ ਇਹੋ ਜਿਹੇ ਹਾਲਾਤ ਜਿਹੜੇ ਆ ਭਾਰਤ ਦੇ ਕਦੇ ਹੋਇਆ ਕਰਦੇ ਸੀ। ਸੋ ਆਪਾਂ ਸਾਰੇ ਜਾਣਦੇ ਹਾਂ ਕਿ ਜਿਸ ਵੇਲੇ bangladesh ਤੇ ਭਾਰਤ ਦੀ ਵੰਡ ਹੋਈ ਤਾਂ ਲਗਭਗ 20 ਤੋਂ 22% ਜਿਹੜਾ ਹਿੰਦੂ ਘੱਟ ਗਿਣਤੀ ਲੋਕ ਜਿਹੜੇ ਆ ਉਹ bangladesh ਦੇ ਵਿੱਚ ਰਹਿ ਗਏ ਸੀ। ਪਰ ਤੁਸੀਂ ਦੇਖ ਲਓ ਵੀ ਉੱਥੇ ਲਗਾਤਾਰ ਘੱਟ ਗਿਣਤੀ ਹਿੰਦੂਆਂ ਉੱਤੇ ਜਿਹੜਾ ਲਗਾਤਾਰ ਜ਼ੁਲਮ ਹੁੰਦਾ ਆ ਰਿਹਾ ਔਰ ਇੱਥੋਂ ਤੱਕ ਹੋ ਗਿਆ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਕੱਟੜਪੰਥੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਵਾ ਔਰ ਬਹੁਤ ਸਾਰੀਆਂ ਬੱਚੀਆਂ ਨੂੰ ਜ਼ਬਰਦਸਤੀ ਉਹਨਾਂ ਦਾ ਧਰਮ ਬਦਲ ਕੇ ਉਹਨਾਂ ਦੇ ਨਾਲ ਨਿਕਾਹ ਕਰ ਦਿੱਤੇ ਗਏ ਨੇ। ਔਰ ਅੱਜ bangladesh ਵਿੱਚ ਹਿੰਦੂਆਂ ਦੀ ਗਿਣਤੀ ਬਿਲਕੁਲ ਨਾ ਦੇ ਬਰਾਬਰ ਆ। ਔਰ ਅਸੀਂ ਭਾਰਤ ਸਰਕਾਰ ਦੇ ਕੋਲੋਂ ਇਹ ਮੰਗ ਕਰਦੇ ਹਾਂ, ਦੇਸ਼ ਦੇ ਮਾਣਯੋਗ ਰਾਸ਼ਟਰਪਤੀ ਸਾਹਿਬ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਉਹ bangladesh ਵਿੱਚ ਵਸਦੇ ਹਿੰਦੂਆਂ ਨੂੰ ਸੁਰੱਖਿਆ ਮੁਹੱਈਆ ਕਰਾਵੇ ਔਰ ਜੋ ਭਾਰਤ ਦੇ ਅੰਦਰ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਬੰਗਲਾਦੇਸ਼ੀ ਰਹਿ ਰਿਹਾ, ਉਹਨੂੰ ਭਾਰਤ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਅੱਜ ਭਾਰਤ ਅੰਦਰ ਰਹਿ ਰਹੇ ਲੱਖਾਂ ਕਰੋੜਾਂ ਲੋਕਾਂ ਦੇ ਜਿਹੜੇ ਆ Aadhaar card, ration card, voter card ਜਿਹੜੇ ਆ ਉਹ ਨਜਾਇਜ਼ ਤਰੀਕੇ ਦੇ ਨਾਲ ਬਣੇ ਹੋਏ ਆ ਔਰ ਘੁਸਪੈਠ ਕਰਕੇ ਇਹ ਲੋਕ ਜਿਹੜੇ ਸਾਡੇ ਦੇਸ਼ ਦੇ ਵਿੱਚ ਰਹਿ ਰਹੇ ਆ। ਸੋ ਅਸੀਂ ਮਾਣਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੰਨਾ ਭਾਰਤ ਦੇ ਅੰਦਰ ਘੁਸਪੈਠ ਕਰਕੇ ਨਜਾਇਜ਼ ਤਰੀਕੇ ਨਾਲ ਆਪਣੇ ਡਾਕੂਮੈਂਟ ਬਣਾ ਕੇ ਬੰਗਲਾਦੇਸ਼ੀ ਰਹਿ ਰਿਹਾ, ਇਹਨੂੰ ਸਾਰੇ ਨੂੰ ਜਿਹੜਾ ਵਾਪਸ ਆ ਉਹ bangladesh ਵਿੱਚ ਭੇਜਿਆ ਜਾਵੇ। ਜਦੋਂ ਇਹ ਲੱਖਾਂ ਕਰੋੜਾਂ ਬੰਗਲਾਦੇਸ਼ੀ bangladesh ਵਿੱਚ ਵੜੇਗਾ ਤਾਂ bangladesh ਦੀ ਅਕਲ ਟਿਕਾਣੇ ਆ ਜਾਊਗੀ, ਕਿਉਂ ਜਦੋਂ ਇਹਨਾਂ ਸਾਰੇ ਲੋਕਾਂ ਨੂੰ, ਲੱਖਾਂ ਕਰੋੜਾਂ ਲੋਕਾਂ ਨੂੰ bangladesh ਨੂੰ ਰੋਟੀ ਤੇ ਰੁਜ਼ਗਾਰ ਦੇਣਾ ਪਿਆ।
ਹਾਂਜੀ, ਇਸ ਤਰ੍ਹਾਂ ਦੀ ਗੱਲ ਕੀਤੀ ਕਿ ਭਾਰਤ ਦੇ ਵਿੱਚ ਜਿਹੜਾ ਘੁਸਪੈਠ ਕਰ ਚੁੱਕਾ ਬੰਗਲਾਦੇਸ਼ੀ, ਉਹਦੇ ਵਾਸਤੇ ਵੀ ਤੁਹਾਡੇ ਵੱਲੋਂ ਕੋਈ ਮੁਹਿੰਮ ਚਲਾਈ ਜਾਏਗੀ?
ਬਿਲਕੁਲ ਜੀ, ਦੇਖੋ ਸਹੀ ਮੰਗ ਪੱਤਰ ਦੇ ਵਿੱਚ ਵੀ ਇਹ ਗੱਲ ਰੱਖੀ ਆ ਕਿ ਜਿੰਨਾ ਘੁਸਪੈਠ ਕਰਕੇ 2-4 ਹਜ਼ਾਰ, 5-10 ਹਜ਼ਾਰ ਬੰਦਾ ਨਹੀਂ ਆਇਆ, ਲੱਖਾਂ ਤੋਂ ਲੈ ਕੇ ਕਰੋੜਾਂ ਦੀ ਗਿਣਤੀ ਵਿੱਚ ਜਿਹੜਾ ਉਹ bangladesh ਤੋਂ ਜਿਹੜਾ ਘੁਸਪੈਠ ਕਰਕੇ ਅੱਜ ਭਾਰਤ ਦੇ ਵਿੱਚ ਜਿਹੜਾ ਉਹ ਰਹਿ ਰਿਹਾ ਬੰਗਲਾਦੇਸ਼ੀ। ਅਸੀਂ ਉਸ ਸਾਰੇ ਨੂੰ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਬੰਗਲਾਦੇਸ਼ੀ ਇਸ ਦੇਸ਼ ਦੇ ਵਿੱਚ ਰਹਿ ਰਿਹਾ, ਭਾਰਤ ਦੇਸ਼ ਦੇ ਵਿੱਚ ਰਹਿ ਰਿਹਾ, ਉਹਨਾਂ ਸਾਰਿਆਂ ਦੀ ਸ਼ਨਾਖਤ ਕੀਤੀ ਜਾਵੇ। ਉਹਨਾਂ ਦੇ ਜੋ ਡਾਕੂਮੈਂਟ ਉਹਨਾਂ ਨੇ ਜਾਅਲੀ ਬਣਾਏ ਆ, ਜਿਵੇਂ ਕਿ ਰਾਸ਼ਨ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਏ, ਉਹ ਸਾਰੇ ਉਹਨਾਂ ਦੇ ਜ਼ਬਤ ਕੀਤੇ ਜਾਣ ਔਰ ਉਹਨਾਂ ਨੂੰ ਭਾਰਤ ਦੇ ਵਿੱਚੋਂ ਬਾਹਰ ਕੱਢਿਆ ਜਾਵੇ।
ਹੁਣ ਤੁਹਾਡੀ ਮੰਗ ਕੀ ਹੈਗੀ ਪ੍ਰਧਾਨ ਜੀ?
ਦੇਖੋ ਜੀ, ਅਸੀਂ ਮਾਣਯੋਗ ਰਾਸ਼ਟਰਪਤੀ ਸਾਹਿਬ ਅਤੇ ਭਾਰਤ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ bangladesh ਦੇ ਵਿੱਚ ਹੋ ਰਿਹਾ, ਅਗਰ ਸਰਕਾਰ ਨੇ ਦਖਲਅੰਦਾਜ਼ੀ ਕਰਕੇ ਉੱਥੇ ਹੋ ਰਹੇ ਅੱਤਿਆਚਾਰ ਨੂੰ ਜਿਹੜਾ ਨਾ ਰੋਕਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ bangladeshi ਨੂੰ ਜੋ ਭਾਰਤ ਅੰਦਰ ਰਹਿ ਰਿਹਾ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ, ਅਗਰ ਇਹਨੂੰ ਬਾਹਰ ਨਾ ਕੱਢਿਆ ਗਿਆ, ਤਾਂ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਆਪਾਂ ਸਾਰੇ ਦੇਖਾਂਗੇ ਕਿ ਜੋ ਹਾਲਾਤ ਅੱਜ ਘੱਟ ਗਿਣਤੀ ਹਿੰਦੂਆਂ ਦੇ bangladesh ਵਿੱਚ ਹੋ ਰਹੇ ਆ, ਉਹ ਸਾਡੇ ਭਾਰਤ ਵਿੱਚ ਵੀ ਹੋਣਗੇ। ਇਸ ਲਈ ਅਸੀਂ ਮਾਣਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਮੰਗ ਕਰਦੇ ਹਾਂ ਉਹਨਾਂ ਤੋਂ ਅਸੀਂ ਵੀ ਜਿੰਨਾ ਭਾਰਤ ਅੰਦਰ ਇਹ bangladeshi ਰਹਿ ਰਿਹਾ, ਇਹਨੂੰ ਬਾਹਰ ਕੱਢਿਆ ਜਾਵੇ ਔਰ ਜੋ bangladesh ਵਿੱਚ ਘੱਟ ਗਿਣਤੀ ਹਿੰਦੂ ਜਿਹੜਾ ਪ੍ਰਤਾੜਿਤ ਕੀਤਾ ਜਾ ਰਿਹਾ, ਜਿਨ੍ਹਾਂ ਲੋਕਾਂ ਦੇ ਕਤਲ ਕੀਤੇ ਜਾ ਰਹੇ, ਬੱਚਿਆਂ ਨਾਲ ਰੇਪ ਕੀਤੇ ਜਾ ਰਹੇ ਆ, ਉਹਨਾਂ ਦੇ ਘਰ ਤੱਕ ਜਲਾਏ ਜਾ ਰਹੇ ਆ, ਸਰਕਾਰ ਆਪਣੀ ਦਖਲਅੰਦਾਜ਼ੀ ਕਰਕੇ ਆਪਣੀ ਆਰਮੀ ਭੇਜੇ ਉੱਥੇ, ਆਰਮੀ ਭੇਜ ਕੇ ਘੱਟ ਗਿਣਤੀ ਜਿਹੜੇ ਲੋਕ ਉੱਥੇ ਹਿੰਦੂ ਲੋਕ ਜਿਹੜੇ ਰਹਿ ਰਹੇ ਆ, ਉਹਨਾਂ ਹਿੰਦੂਆਂ ਦੀ ਜਿਹੜੀ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਵੇ। ਧੰਨਵਾਦ।